ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੱਡੀ ਵਾਰਦਾਤ ਵਾਪਰੀ ਹੈ। ਤੇ ਦੱਸ ਦਈਏ ਕਿ ਪੰਜਾਬੀ ਅਦਾਕਾਰਾ Tania ਦੇ ਪਿਤਾ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਪੰਜਾਬੀ ਅਦਾਕਾਰਾ Tania, ਜਿਸ ਨੇ Sufna, ਕਿਸਮਤ ਵਰਗੀਆਂ ਫਿਲਮਾਂ ਕੀਤੀਆਂ ਨੇ, ਨਾਮਵਰ ਅਦਾਕਾਰਾ ਹੈਗੀ ਆ। ਤਾਂ ਜੇਕਰ Tania ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪੇਸ਼ੇ ਵਜੋਂ ਉਹ ਡਾਕਟਰ ਨੇ, ਤਾਂ ਕੋਟ ਈਸੇ ਖਾਂ ਦੇ ਵਿੱਚ ਹਰਬੰਸ ਕਲੀਨਿਕ ਨਾਂ ਦਾ ਉਹ ਹਸਪੀਟਲ ਚਲਾਉਂਦੇ ਨੇ। ਪਰ ਅੱਜ ਦੁਪਹਿਰ ਵੇਲੇ ਦੋ ਜਿਹੜੇ ਹਮਲਾਵਰ ਆਉਂਦੇ ਨੇ ਤੇ ਪਹਿਲਾਂ ਉਹ ਮਰੀਜ਼ ਦਾ ਭੇਸ ਦੇ ਵਿੱਚ ਆਉਂਦੇ ਨੇ, ਦਵਾਈ ਲੈਂਦੇ ਨੇ, ਤਾਂ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਤਿੰਨ ਗੋਲੀਆਂ ਲੱਗੀਆਂ ਨੇ ਤੇ ਇਸ ਵਕਤ ਜੇਕਰ Tania ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਜ਼ੇਰੇ ਇਲਾਜ ਨੇ, ਸਥਿਤੀ ਉਹਨਾਂ ਦੀ ਕਾਫੀ ਗੰਭੀਰ ਬਣੀ ਹੋਈ ਆ, ਕ੍ਰਿਟੀਕਲ ਨੇ। ਤਾਂ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਦੁਪਹਿਰ ਵੇਲੇ ਇਹ ਖਬਰ ਸਾਹਮਣੇ ਆਉਂਦੀ ਆ। ਹਾਲਾਂਕਿ ਉਦੋਂ ਪਤਾ ਲੱਗਦਾ ਕਿ ਕੋਟ ਈਸੇ ਖਾਂ ਦੇ ਵਿੱਚ ਇੱਕ ਡਾਕਟਰ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਦੋ ਜਿਹੜੇ ਹਮਲਾਵਰ ਨੇ ਜਿਨ੍ਹਾਂ ਦੇ ਕੋਲ ਪਿਸਟਲ ਹੁੰਦਾ, ਪਹਿਲਾਂ ਉਹ ਦਵਾਈ ਲੈਂਦੇ ਨੇ ਡਾਕਟਰ ਤੋਂ, ਅਨਿਲ ਕੰਬੋਜ ਤੋਂ, ਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਪਰ ਹੁਣ ਜਿਹੜੀ ਵੱਡੀ ਖਬਰ ਜਿਹੜੀ ਇਸ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਈ ਹੈ ਕਿ ਜਿਸ ਡਾਕਟਰ ਅਨਿਲਜੀਤ ਕੰਬੋਜ ਦੇ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਉਹ ਪੰਜਾਬੀ ਅਦਾਕਾਰਾ Tania ਦੇ ਪਿਤਾ ਨੇ। ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਮੋਗਾ ਤੋਂ ਪੱਤਰਕਾਰ ਕਸ਼ਿਸ਼ ਜੁੜੇ ਚੁੱਕੇ ਨੇ। ਜੀ ਕਸ਼ਿਸ਼, ਕੀ ਜਾਣਕਾਰੀ ਹੈਗੀ ਆ ਜੋ ਪੰਜਾਬੀ ਅਦਾਕਾਰਾ Tania ਦੇ ਪਿਤਾ ਦੇ ਗੋਲੀਆਂ ਚੱਲੀਆਂ ਨੇ?
ਜੀ ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੇ Tania ਜੀ ਦੇ ਪਿਤਾ ਜਿਹੜੇ ਆ, ਡਾਕਟਰ ਜਿਹੜੇ ਆ, ਉਹ ਆਪਣੇ ਕਲੀਨਿਕ ਦੇ ਉੱਪਰ ਬੈਠੇ ਸੀਗੇ ਤੇ ਦੋ ਨੌਜਵਾਨ ਜਿਹੜੇ ਆਉਂਦੇ ਆ, ਉਹਨਾਂ ਨੂੰ ਕਰਦੇ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਇੱਥੇ ਵੀ ਦੱਸਣਾ ਬਣਦਾ ਸਰ, ਡਾਕਟਰ ਸਾਹਿਬ ਨੂੰ ਪਹਿਲਾਂ ਦੋ ਜਿਹੜੇ ਨੌਜਵਾਨ ਹੈ, ਆਸੇ ਪਾਸੇ ਦੇ ਲੋਕਾਂ ਦੇ ਦੱਸਣ ਮੁਤਾਬਕ ਜਿਹੜੇ ਉੱਥੇ ਕਲੀਨਿਕ 'ਚ ਲੱਗੇ ਹੋਏ ਆ, ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਆ ਕੇ ਦੇਖ ਕੇ ਗਏ ਆ ਕਿ ਡਾਕਟਰ ਸਾਹਿਬ ਉੱਥੇ ਬੈਠੇ ਕਿ ਨਹੀਂ ਬੈਠੇ। ਉਸ ਤੋਂ ਬਾਅਦ ਦੁਬਾਰਾ ਥੋੜੀ ਦੇਰ ਬਾਅਦ ਫੇਰ ਆਉਂਦੇ ਆ, ਜੋ ਡਾਕਟਰ ਸਾਹਿਬ ਆਉਂਦੇ ਆ ਤੇ ਇੱਕ ਬੰਦਾ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਆਪਣਾ ਚੈੱਕਅਪ ਕਰਵਾਉਂਦਾ ਤੇ ਦੂਸਰਾ ਬੰਦਾ ਉਹਨਾਂ ਦੇ ਨਾਲ ਖੜਾ ਹੁੰਦਾ। ਤੇ ਡਾਕਟਰ ਸਾਹਿਬ ਦਾ ਛੋਟਾ ਬੇਟਾ ਜਿਹੜਾ ਚਾਹਤ ਹੈ, ਉਹ ਵੀ ਉਹਦੇ ਨਾਲ ਹੀ ਸੀਗਾ ਤੇ ਉਹਨੇ ਕਿਹਾ ਕਿ ਮੇਰੇ ਪੈਰ ਦੇ ਵਿੱਚ ਵੀ ਜੀ ਐਲਰਜੀ ਵਗੈਰਾ ਹੈਗੀ ਹੈ, ਤੁਸੀਂ ਡਾਕਟਰ ਸਾਹਿਬ ਉਹ ਵੀ ਉਸ ਤੇ ਵੀ ਦੱਸੋ। ਤੇ ਜਦੋਂ ਡਾਕਟਰ ਸਾਹਿਬ ਉਹ ਝੁਕਦੇ ਆ ਤਾਂ ਉਦੋਂ ਹੀ ਇਹ ਗੋਲੀਆਂ ਚਲਾ ਕੇ ਤੇ ਫਰਾਰ ਹੋ ਜਾਂਦੇ ਮੌਕੇ ਤੋਂ ਜੀ।
ਜੀ, ਤਾਂ ਇਸ ਵਕਤ ਉਹ ਜ਼ੇਰੇ ਇਲਾਜ ਨੇ, ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ?
ਸਰ, ਕੰਡੀਸ਼ਨ ਤਾਂ ਹਜੇ ਕ੍ਰਿਟੀਕਲ ਹੀ ਦੱਸੀ ਜਾ ਰਹੀ ਹੈ, ਲੇਕਿਨ ਡਾਕਟਰਾਂ ਵੱਲੋਂ ਆਪਰੇਟ ਜਿਹੜਾ ਕਰ ਲਿੱਤਾ ਗਿਆ ਤੇ 2 ਘੰਟੇ ਮਤਲਬ ਤੋਂ ਵੱਧ ਜਿਹੜਾ ਆਪਰੇਟ ਚੱਲਿਆ ਉਹਨਾਂ ਦਾ, ਲੇਕਿਨ ਹਜੇ ਕੰਡੀਸ਼ਨ ਦੱਸ ਨਹੀਂ ਰਹੇ ਡਾਕਟਰ ਜੀ ਇਹਦੇ, ਹਜੇ ਕ੍ਰਿਟੀਕਲ ਹੀ ਦੱਸਿਆ ਰਹੇ।
ਕਸ਼ਿਸ਼, ਕੁਝ ਪਤਾ ਲੱਗ ਸਕਿਆ ਕਿ ਕਿਸ ਵਜ੍ਹਾ ਕਰਕੇ ਗੋਲੀਆਂ ਚਲਾਈਆਂ ਗਈਆਂ ਜਾਂ ਕੋਈ ਪਹਿਲਾਂ ਕੋਈ ਫੋਨ ਵਗੈਰਾ ਜਾਂ ਕੋਈ ਧਮਕੀ ਇਸ ਤਰ੍ਹਾਂ ਦੇ?
ਸਰ, ਇੰਨਾ ਜ਼ਰੂਰ ਪਤਾ ਲੱਗਿਆ ਕਿ ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਆਈਆਂ। ਜਿਹੜੀ ਸਿਕਿਉਰਿਟੀ ਇਹਨਾਂ ਦੀ ਮਹੀਨੇ ਡੇਢ ਮਹੀਨੇ ਪਹਿਲਾਂ ਇਹ ਵਾਪਸ ਗਈ ਹੈ ਤੇ ਮਤਲਬ ਕਲੀਨਿਕ ਤੇ ਆਉਂਦੇ ਨਹੀਂ ਸੀਗੇ, ਕਿਉਂਕਿ ਇਹਨਾਂ ਨੂੰ ਪਹਿਲਾਂ ਇੱਕ ਦੋ ਵਾਰ ਧਮਕੀਆਂ ਵੀ ਆਈਆਂ। ਲੇਕਿਨ ਜਿਹੜੀ ਪੁਲਿਸ ਹੈ, ਜਿਹੜੀ ਪੁਲਿਸ ਵੱਲੋਂ ਪੂਰੀ ਚੌਕਸੀ ਵਰਤੀ ਜਾ ਰਹੀ ਹੈ ਤੇ ਉਸਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹੈ ਤੇ ਉਸ ਤੋਂ ਉਹਨਾਂ ਨੇ ਐਸਐਸਪੀ ਸਾਹਿਬ ਦਾ ਇਹ ਕਹਿਣਾ ਕਿ ਜਲਦੀ ਜਿਹੜੇ ਜਲਦੀ ਕਾਬੂ ਕੀਤੇ ਜਾਣਗੇ।
ਜੀ, ਤਾਂ ਹਜੇ ਤੱਕ ਕੁਝ ਪਤਾ ਲੱਗਿਆ ਜਿਹੜੇ ਦੋ ਹਮਲਾਵਰ ਆਏ ਸੀਗੇ ਜਿਨ੍ਹਾਂ ਦੇ ਵੱਲੋਂ ਕਾਤਲਾਨਾ ਹਮਲਾ ਕੀਤਾ ਗਿਆ, ਕੋਈ ਸੁਰਾਗ ਮਿਲਿਆ ਹੋਵੇ, ਕੋਈ ਸੀਸੀਟੀਵੀ ਕੈਮਰੇ ਦੇ ਵਿੱਚੋਂ ਕੋਈ ਫੁਟੇਜ ਵਗੈਰਾ ਮਿਲੀ ਹੋਵੇ?
ਨਹੀਂ ਸਰ, ਇਸ ਤਰ੍ਹਾਂ ਦਾ ਕੁਝ ਵੀ ਹਜੇ ਸਾਹਮਣੇ ਨਹੀਂ ਆਇਆ। ਪੁਲਿਸ ਮੌਕੇ ਤੇ ਜਿਹੜੀ ਖੰਗਾਲ ਦੇ ਆਸੇ-ਪਾਸੇ ਸੀਸੀਟੀਵੀ ਸਾਰੀ ਚੈੱਕ ਕਰ ਰਹੀ ਹੈ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਜੀ, ਤਾਂ ਕਿੰਨੇ ਸਮੇਂ ਤੋਂ ਇੱਥੇ ਆਪਣਾ ਕਲੀਨਿਕ ਚਲਾ ਰਹੇ ਸੀਗੇ, ਇਸ ਬਾਰੇ ਕੋਈ ਜਾਣਕਾਰੀ ਹੋਵੇ?
ਸਰ ਇਹ ਪੁਰਾਣੇ ਹੀ ਹੈ, ਬਹੁਤ ਮਸ਼ਹੂਰ ਡਾਕਟਰ ਹੈ ਜੀ। ਇਸ ਕਰਕੇ ਜਿਹੜੇ ਹੈ ਪਹਿਲਾਂ ਇਹਨਾਂ ਦਾ ਕੁਝ ਦੇਰ ਪਹਿਲਾਂ ਇਹਨਾਂ ਦੀ ਬੇਟੀ ਵੀ ਡੈਥ ਹੋ ਗਈ ਸੀਗੀ ਤੇ ਉਸ ਕਰਕੇ ਇਹ ਆਪਦੇ ਮੇਨ ਜਿਹੜਾ ਇਹਨਾਂ ਜਿਹੜਾ ਵੱਡਾ ਹਸਪੀਟਲ ਆ ਥੋੜੀ ਦੂਰ ਹੈ, ਇਹ ਆਪਦੇ ਹਸਪੀਟਲ 'ਚ ਬੈਠਦੇ ਸੀ ਵੱਡੇ, ਪਰ ਆ ਮਹੀਨਾ ਡੇਢ ਮਹੀਨਾ ਹੀ ਹੋਇਆ ਜਿਹੜੇ ਛੋਟੇ ਕਲੀਨਿਕ 'ਚ ਆ ਕੇ ਦੇਖਦੇ ਸੀ, ਲੋਕਾਂ ਦੀ ਜਿਹੜੀ ਸੇਵਾ ਕਰਦੇ ਸੀਗੇ ਜੀ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੰਜਾਬੀ ਅਦਾਕਾਰਾ Tania ਦੇ ਪਿਤਾ ਦੇ ਗੋਲੀਆਂ ਚੱਲੀਆਂ ਨੇ। ਤਾਂ ਦੁਪਹਿਰ ਵੇਲੇ ਜਿਹੜੀ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਡਾਕਟਰ ਅਨਿਲਜੀਤ ਕੰਬੋਜ, 55 ਸਾਲਾ ਇਹਨਾਂ ਦੀ ਉਮਰ ਹੈਗੀ ਆ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਜਿਸ ਤਰ੍ਹਾਂ ਸਾਥੀ ਪੱਤਰਕਾਰ ਨੇ ਜਾਣਕਾਰੀ ਦਿੱਤੀ ਆ ਕਿ ਦੋ ਨੌਜਵਾਨ ਜਿਹੜੇ ਮਰੀਜ਼ ਬਣ ਕੇ ਕਲੀਨਿਕ ਦੇ ਵਿੱਚ ਆਉਂਦੇ ਨੇ, ਤਾਂ ਇੱਕ ਮਰੀਜ਼ ਦੇ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਦੇ ਲੱਤ ਦੇ ਵਿੱਚ ਦਰਦ ਹੈਗੀ ਆ, ਤੇ ਜਦੋਂ ਉਹ ਦਰਦ ਵੇਖਣ ਦੇ ਲਈ ਝੁਕਦੇ ਨੇ ਤਾਂ ਦੂਸਰਾ ਜਿਹੜਾ ਹਮਲਾਵਰ ਸੀਗਾ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਤਿੰਨ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਅਜਿਹੇ ਦੇ ਵਿੱਚ ਉਹ ਜ਼ੇਰੇ ਇਲਾਜ ਨੇ। ਹਾਲਾਂਕਿ ਜਿਸ ਤਰ੍ਹਾਂ ਜਾਣਕਾਰੀ ਮਿਲੀ ਹੈ ਕਿ Tania ਦੇ ਪਿਤਾ ਦਾ ਹਜੇ ਆਪਰੇਟ ਹੋ ਚੁੱਕਿਆ, ਪਰ ਸਥਿਤੀ ਜਿਹੜੀ ਹਜੇ ਵੀ ਨਾਜ਼ੁਕ ਬਣੀ ਹੋਈ ਆ। ਤੇ ਜੇਕਰ Tania ਦੀ ਗੱਲ ਕੀਤੀ ਜਾਵੇ, ਅਕਸਰ ਤੁਸੀਂ ਵੇਖਿਆ ਹੋਣਾ ਪੰਜਾਬੀ ਫਿਲਮਾਂ Sufna, ਲੇਖ, ਗੋਡੇ ਗੋਡੇ ਚਾਅ, ਗੁੱਡੀਆਂ ਪਟੋਲੇ, ਨਾਮਵਰ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਸ ਦੇ ਵਿੱਚ Tania ਨੇ ਆਪਣਾ ਕੰਮ ਜਿਹੜਾ ਉਹ ਕੀਤਾ ਹੈਗਾ। ਤਾਂ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਉਹ ਆਪਣਾ ਇੱਕ ਹਸਪੀਟਲ ਅਤੇ ਇੱਕ ਕਲੀਨਿਕ ਚਲਾਉਂਦੇ ਸਨ। ਜਿਸ ਤਰ੍ਹਾਂ ਸਾਥੀ ਪੱਤਰਕਾਰ ਨੇ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸਨ ਤੇ ਜੇਕਰ ਕੁਝ ਸਮਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸਿਕਿਉਰਿਟੀ ਸੀਗੀ, ਹਾਲਾਂਕਿ ਸਿਕਿਉਰਿਟੀ ਹਟਾਈ ਗਈ ਜਾਂ ਫਿਰ ਕਿੰਨਾ ਕਾਰਨਾਂ ਕਰਕੇ ਹਟਾਈ ਗਈ ਇਸ ਦੇ ਬਾਰੇ ਵੀ ਅਪਡੇਟ ਆਉਣਾ ਹਜੇ ਬਾਕੀ ਹੈਗਾ। ਪਰ ਉਸ ਤੋਂ ਬਾਅਦ ਜਿਹੜੀ ਅੱਜ ਇਹ ਵੱਡੀ ਵਾਰਦਾਤ ਵਾਪਰ ਜਾਂਦੀ ਆ, ਤਾਂ Tania ਦੇ ਪਿਤਾ ਦੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਿੰਨ ਗੋਲੀਆਂ ਲੱਗੀਆਂ ਨੇ। ਤਾਂ ਕੋਟ ਈਸੇ ਖਾਂ, ਤਾਂ ਮੋਗਾ ਦਾ ਇੱਕ ਕਸਬਾ ਹੈਗਾ ਕੋਟ ਈਸੇ ਖਾਂ, ਜਿੱਥੇ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਆ।
ਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ 1:15 ਵਜੇ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਤੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ।
ਤੇ ਜਿਹੜੇ ਬੰਦੇ ਨੇ, ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਦੇਵਾਂਗੇ।
ਕਾਰਨ ਕੀ ਰਿਹਾ ਸਰ? ਕੋਈ ਥ੍ਰੈਟ ਵਗੈਰਾ ਸੀ ਜਾਂ ਕਿਵੇਂ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ?
ਹਾਂਜੀ, ਡਾਕਟਰ ਸਾਹਿਬ।
ਤੇ ਸਰ, ਪਹਿਚਾਣ ਚ ਆ ਰਹੇ ਹੈ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।